ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਵੱਲੋਂ ਧੂਰੀ ਦੀ ਅਨਾਜ ਮੰਡੀ ਦਾ ਦੌਰਾ ਕੀਤਾ ਗਿਆ ਅਤੇ ਮੰਡੀ ਵਿੱਚ ਜਿੱਥੇ ਕਿਸਾਨਾਂ ਅਤੇ ਆੜ੍ਹਤੀਆਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ, ਉੱਥੇ ਹੀ ਮੰਡੀ ਵਿੱਚ ਦਰੱਖਤ ਲਗਾ ਕੇ ਲੋਕਾਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕੀਤੀ ਗਈ। ਮੰਡੀ ਬੋਰਡ ਦੇ ਚੇਅਰਮੈਨ ਵੱਲੋਂ ਇਹ ਮੁਹਿੰਮ ਦੀ ਸ਼ੁਰੂਆਤ ਪਿਛਲੇ ਸਾਲ ਵੀ ਕੀਤੀ ਗਈ ਸੀ, ਜਿਸ ਦੌਰਾਨ ਉਹਨਾਂ ਨੇ 35,000 ਰੁੱਖ ਲਗਾਏ ਸਨ, ਪਰ ਇਸ ਵਾਰ ਉਹਨਾਂ ਦਾ 50,000 ਰੁੱਖ ਪੂਰੇ ਪੰਜਾਬ ਵਿੱਚ ਲਗਾਉਣ ਦਾ ਟੀਚਾ ਹੈ।
ਚਾਹੁੰਦਾ ਕਿ ਵੱਧ ਤੋਂ ਵੱਧ ਦਰਖਤ ਲਗਾਈਏ ਤਾਂ ਕਿ ਵਾਤਾਵਰਨ ਬਚ ਸਕੇ, ਕਿਉਂਕਿ ਦਰਖਤ ਲਾਉਣ ਦੇ ਨਾਲ ਸਾਨੂੰ ਆਕਸੀਜਨ ਵੀ ਮਿਲਦੀ ਹੈ। ਆਪਾਂ ਕਰੋਨਾ ਦੌਰਾਨ ਦੇਖਿਆ ਕਿਵੇਂ ਆਕਸੀਜਨ ਦੇ ਸਿਲੰਡਰ ਲੱਭਦੇ ਫਿਰਦੇ ਸੀ। ਦਰਖਤਾਂ ਦੇ ਨਾਲ ਤਾਂ ਸਾਨੂੰ ਮੁਫਤ 'ਚ ਆਕਸੀਜਨ ਮਿਲਦੀ ਹੈ ਔਰ ਛਾਂ ਮਿਲਦੀ ਹੈ। ਜੇ ਫਲਦਾਰ ਦਰਖਤ ਲਾਉਂਦੇ ਆ ਤਾਂ ਫਲ ਵੀ ਮਿਲਦਾ। ਇੱਕ ਵਾਰ ਦਰਖਤ ਲਾ ਕੇ 2 ਸਾਲ ਉਹਨੂੰ ਸੰਭਾਲਣ ਦੀ ਲੋੜ ਹੈ। ਮੁੜ ਕੇ ਤਾਂ 40-45 ਸਾਲ ਦਰਖਤ ਸਾਨੂੰ ਛਾਂ ਵੀ ਦਿੰਦਾ, ਫਲ ਵੀ ਦਿੰਦਾ, ਆਕਸੀਜਨ ਵੀ ਦਿੰਦਾ। ਇਸ ਲਈ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ।
ਅਨਾਜ ਮੰਡੀਆਂ ਦੀ ਡਿਵੈਲਪਮੈਂਟ ਲਈ ਹੋਰ ਸਰ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਅਸੀਂ ਪੂਰੇ ਪੰਜਾਬ ਦੀਆਂ ਅਨਾਜ ਮੰਡੀਆਂ ਦੀ ਡਿਵੈਲਪਮੈਂਟ ਵਾਸਤੇ ਪਲਾਨ ਕੀਤਾ ਹੋਇਆ। ਸਾਰੀਆਂ ਮੰਡੀਆਂ ਦੀ ਅਸੀਂ ਚਾਰ ਦੀਵਾਰੀ ਕਰਾਵਾਂਗੇ ਔਰ ਗੇਟਡ ਗੇਟ ਲਵਾ ਰਹੇ ਹਾਂ ਸਾਰੀਆਂ ਮੰਡੀਆਂ ਦੇ। ਕਾਫੀ ਦੇ ਤਾਂ ਕੰਮ ਸਾਡਾ ਸ਼ੁਰੂ ਹੈ ਔਰ ਮੰਡੀਆਂ 'ਚ ਅਸੀਂ ਫੜ ਵੀ ਬਣਵਾ ਰਹੇ ਹਾਂ, ਸ਼ੈੱਡ ਵੀ ਬਣਾ ਰਹੇ ਹਾਂ। ਤੁਸੀਂ ਦੇਖਿਆ ਕਿ ਕਿੰਨੇ ਸਾਲਾਂ ਬਾਅਦ ਧੂਰੀ ਦੇ ਵਿੱਚ ਸ਼ੈੱਡ ਬਣੇ ਨੇ, ਫੜ ਬਣੇ ਨੇ। ਹੋਰ ਵੀ ਜੋ ਡਿਵੈਲਪਮੈਂਟ ਦੇ ਕੰਮ ਨੇ ਸਾਰੇ ਅਸੀਂ ਪਲਾਨ ਹੈ ਸਾਡੇ ਕੋਲ, ਕਰਾ ਰਹੇ।
ਕੇਂਦਰ ਸਰਕਾਰ ਵੱਲੋਂ ਪੈਸਾ ਰੋਕਿਆ ਜਾ ਰਿਹਾ ਮੰਡੀ ਬੋਰਡ ਦਾ, ਉਹਦੇ ਬਾਰੇ?
ਉਹ ਤਾਂ ਸਾਰਿਆਂ ਨੂੰ ਪਤਾ, ਸਾਨੂੰ ਉਹਦੇ ਕਰਕੇ ਥੋੜ੍ਹੀ ਸਮੱਸਿਆ ਤਾਂ ਆ ਰਹੀ ਹੈ, ਪਰੰਤੂ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਮਾਨਯੋਗ ਸੁਪਰੀਮ ਕੋਰਟ 'ਚ ਕੇਸ ਪਾਇਆ ਹੋਇਆ। ਅਦਾਲਤ ਤੋਂ ਸਾਨੂੰ ਪੂਰਾ ਭਰੋਸਾ ਹੈ, ਜਲਦੀ ਹੀ ਉਹਦਾ ਫੈਸਲਾ ਸਾਡੇ ਹੱਕ 'ਚ ਹੋਊਗਾ, ਪੈਸਾ ਸਾਨੂੰ ਮਿਲ ਜੂਗਾ।
ਧੂਰੀ ਦੀ ਅਨਾਜ ਮੰਡੀ ਦੇ ਮੰਗਾਂ ਰੱਖੀਆਂ ਗਈਆਂ ਨੇ ਆੜ੍ਹਤੀਆਂ ਵੱਲੋਂ ਜੀ, ਉਹਨਾਂ ਬਾਰੇ?
ਹਾਂ, ਸਾਰੀਆਂ ਮੰਗਾਂ ਅਸੀਂ ਹੱਲ ਕਰਾਵਾਂਗੇ। ਆੜ੍ਹਤੀ ਸਾਹਿਬਾਨ ਮਿਲੇ ਸੀਗੇ, ਉਹਨਾਂ ਦੇ ਜੋ ਮਸਲੇ ਨੇ, ਮੇਨ ਤਾਂ ਚਾਰ ਦੀਵਾਰੀ ਕਰਾਉਣ ਦਾ ਹੀ ਹੈ ਜਾਂ ਕੋਈ ਇੱਥੇ ਨਜਾਇਜ਼ ਕਬਜ਼ਾ ਦੱਸ ਰਹੇ ਨੇ, ਉਹ ਖਾਲੀ ਕਰਾਉਣ ਦਾ ਅਸੀਂ ਕਰਾ ਰਹੇ ਹਾਂ ਜਲਦੀ।
ਪਿਛਲੀਆਂ ਸਰਕਾਰਾਂ ਵੇਲੇ ਜੋ ਕਰਜ਼ਾ ਚੜ੍ਹਿਆ ਮੰਡੀ ਬੋਰਡ ਦਾ, ਉਹਦੇ ਬਾਰੇ ਕੀ ਕਹਿਣਾ?
ਪਿਛਲੇ ਮੌਕੇ ਜਿਹੜੇ ਕਰਜ਼ੇ ਚੜ੍ਹੇ ਸੀਗੇ ਅਸੀਂ ਤਾਰ ਤੇ, ਸਾਡਾ ਤਕਰੀਬਨ 300, 350 ਕਰੋੜ ਰੁਪਈਆ ਰਹਿੰਦਾ, ਬਾਕੀ ਸਾਰਾ ਅਸੀਂ ਕਲੀਅਰ ਕਰ ਦਿੱਤਾ। Thank you.
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਬਰਸਟ ਜੀ ਅੱਜ ਧੂਰੀ ਵਿਖੇ ਜੋ ਜੰਗਲ ਲਾਉਣ ਲਈ ਪਹੁੰਚੇ ਸੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਨਾਲ ਮੈਂ ਉਹਨਾਂ ਦਾ ਸ਼ਲਾਘਾ ਵੀ ਕਰਦਾ ਕਿ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਉਪਰਾਲਾ ਕੀਤਾ ਕਿ ਉਹਨਾਂ ਨੇ ਪਿਛਲੇ ਸਾਲ ਵੀ ਮੰਡੀ ਬੋਰਡ ਵੱਲੋਂ 33,000 ਦਰਖਤ ਲਾਏ ਤੇ ਇਸ ਵਾਰੀ ਟੀਚਾ ਉਹਨਾਂ ਦਾ 50,000 ਦੇ ਕਰੀਬ ਬੂਟੇ ਲਾਉਣ ਦਾ, ਕਿਉਂਕਿ ਸਾਡੇ ਵਾਤਾਵਰਨ ਨੂੰ ਠੀਕ ਰੱਖਣ ਲਈ ਸਾਨੂੰ ਹਰ ਇੱਕ ਇਨਸਾਨ ਨੂੰ ਬੂਟੇ ਲਾਉਣੇ ਚਾਹੀਦੇ ਨੇ, ਕਿਉਂਕਿ ਬੂਟੇ ਸਾਨੂੰ ਆਕਸੀਜਨ ਦਿੰਦੇ ਨੇ, ਸਾਨੂੰ ਠੰਡੀ ਛਾਂ ਦਿੰਦੇ ਨੇ, ਸਾਡੇ ਮੌਸਮ ਟੈਂਪਰੇਚਰ ਨੂੰ ਠੀਕ ਰੱਖਦੇ ਨੇ। ਸਾਰਾ ਸਿਸਟਮ ਹੈ ਜੋ ਇਹ ਸਾਡੇ ਵਾਤਾਵਰਨ ਤੇ ਚੱਲਦਾ। ਜੇ ਸਾਡਾ ਵਾਤਾਵਰਨ, ਦਰਖਤ ਵੱਧ ਤੋਂ ਵੱਧ ਲੱਗਣਗੇ, ਸਾਡਾ ਵਾਤਾਵਰਨ ਠੀਕ ਹੋਊਗਾ, ਤਾਂ ਸਾਡਾ ਕੁਦਰਤ ਦਾ ਸਿਸਟਮ ਵੀ ਸਾਰਾ ਠੀਕ ਰਹੂਗਾ। ਸੋ ਅੱਜ ਉਹਨਾਂ ਨੇ ਬਰਸਟ ਜੀ ਦੇ ਜੋ ਮੰਡੀ ਮਾਰਕੀਟ ਕਮੇਟੀ ਦੀਆਂ ਮੰਡੀ ਦੀਆਂ ਮੁਸ਼ਕਲਾਂ ਸੀ, ਉਹਨਾਂ ਨੂੰ ਸਾਡੇ ਆੜ੍ਹਤੀਆਂ ਦੇ ਪ੍ਰਧਾਨ ਜੀ ਨੇ ਜਾਣੂ ਕਰਾਇਆ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਇੱਕ ਇੱਕ ਮੰਡੀ ਦੀ ਜੋ ਮੰਗ ਹੈ ਧੂਰੀ ਦੀ, ਕਿਉਂਕਿ ਸੀਐਮ ਸਾਹਿਬ ਦੀ ਹਲਕਾ ਹੈ, ਇਹ ਉਹਨਾਂ ਦੀ ਮੰਡੀ ਹੈ, ਇੱਕ ਇੱਕ ਮੰਗ ਉਹ ਹੱਲ ਕੀਤੀ ਜਾਊਗੀ, ਸੋ ਸਾਨੂੰ ਯਕੀਨ ਦਵਾਇਆ ਗਿਆ।
ਅੱਜ ਜਿਹੜੇ ਸਾਡੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਆਏ ਸੀਗੇ, ਉਹ ਪਲਾਂਟ ਬਾਰੇ ਆਏ ਸੀਗੇ ਵੀ ਵੱਧ ਤੋਂ ਵੱਧ ਬੂਟੇ ਲਾਓ, ਕਿਉਂ ਤਾਂ ਕਿ ਜਿਹੜੀ ਆਕਸੀਜਨ ਦੀ ਪ੍ਰੋਬਲਮ ਹੈ ਉਹਦਾ ਕੁਛ ਹੱਦ ਤੱਕ ਆਪਾਂ ਉਹ ਕਰ ਸਕੀਏ। ਕਿਉਂ ਜਦੋਂ ਕਰੋਨਾ ਵੇਲੇ ਆਕਸੀਜਨ ਦੀ ਘਾਟ ਪਈ ਤੀ, ਸਿਲੰਡਰ ਆਪਾਂ ਲੈਂਦੇ ਫਿਰਦੇ ਤੀ, ਉਹ ਕਹਿੰਦੇ ਵੀ ਉਹ ਲੋੜ ਹੀ ਨਾ ਪਵੇ। ਜਿਹੜਾ ਵਾਤਾਵਰਨ ਹੈ ਦਿਨ ਪਰ ਰਾਤ ਬਦਲਦਾ ਜਾ ਰਿਹਾ ਹੈਗਾ। ਸੋ ਜਿਵੇਂ ਐਤਕੀ ਇੰਨੀ ਗਰਮੀ ਪਈ ਹੈ, ਜੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ, ਜੇ ਮੰਡੀ ਬੋਰਡ ਦਾ ਸਾਡੇ ਨਾਲ ਸਹਿਯੋਗ ਰਿਹਾ ਤਾਂ ਅਸੀਂ ਜਿਹੜੇ ਉਰੇ ਵੱਧ ਤੋਂ ਵੱਧ 500-700 ਬੂਟਾ ਲਾ ਕੇ ਉਹਨੂੰ ਕਾਮਯਾਬ ਕਰਾਂਗੇ। ਇਹ ਨਹੀਂ ਵੀ ਇਕੱਲੀ ਫੋਟੋ ਖਿਚਾਵਾਂਗੇ। ਪਰ ਉਹਦੇ ਵਿੱਚ ਇੱਕ ਘਾਟ ਹੈਗੀ, ਉਹਨਾਂ ਨੇ ਧਿਆਨ ਵਿੱਚ ਲਿਆਂਦਾ ਵੀ ਇੱਥੇ ਮੰਡੀ, ਇੱਥੇ ਇੱਕ ਗਊਸ਼ਾਲਾ ਬਣੀ ਪਈ ਹੈਗੀ। ਜੇ ਚਾਰ ਦੀਵਾਰੀ ਹੋਵੇ, ਗੇਟ ਲੱਗੇ ਹੋਣ, ਤਾਂ ਬੂਟਿਆਂ ਦੀ ਰਾਖੀ ਤਾਂ ਹੋਊਗੀ ਜੇ ਚਾਰ ਦੀਵਾਰੀ ਹੋਊਗੀ। ਤੇ ਆਪਣੀ ਮਾਰਕੀਟ ਕਮੇਟੀ ਧੂਰੀ ਸਾਡਾ ਸਹਿਯੋਗ ਦੇਵੇ। ਜਿਹੜੇ ਨਜਾਇਜ਼ ਕਬਜ਼ੇ ਨੇ, ਕੁਝ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਰੱਖੇ ਨੇਗੇ। ਅਸੀਂ ਮਾਰਕੀਟ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ, ਚੇਅਰਮੈਨ ਸਾਹਿਬ ਨੂੰ ਵੀ ਕੀਤੀ ਹੈ ਵੀ ਉਹ ਨਜਾਇਜ਼ ਕਬਜ਼ੇ ਮਿਣਤੀ ਕਰਾ ਕੇ, ਜਿਹੜੀ ਮਿਣਤੀ ਹੈ ਮਿਣਤੀ ਕਰਾ ਲਓ, ਜਿਹਦੇ ਤੋਂ ਨਿਕਲਦੀ ਹੈ ਤਾਂ ਉਹ ਤੋਂ ਜਗ੍ਹਾ ਛੁਡਾਈ ਜਾਵੇ। ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਨਜਾਇਜ਼ ਕਬਜ਼ੇ ਪਲੱਸ ਮੰਡੀ ਦੇ ਜਿਹੜੇ ਮਸਲੇ ਨੇ ਤੁਹਾਡੇ ਫੌਰੀ ਹੱਲ ਕਰਾਂਗੇ। ਮਾਰਕੀਟ ਕਮੇਟੀ ਧੂਰੀ ਉਹਦਾ ਪ੍ਰੋਜੈਕਟ ਬਣਾ ਕੇ ਦਊ। ਜੇ ਇਹ ਪ੍ਰੋਜੈਕਟ ਨਹੀਂ ਬਣਾ ਕੇ ਦਿੰਦੇ ਤਾਂ ਅਸੀਂ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਨੂੰ ਦੋਸ਼ੀ ਨਹੀਂ ਮੰਨਦੇ, ਤਾਂ ਅਸੀਂ ਇਹਨਾਂ ਨੂੰ ਦੋਸ਼ੀ ਮੰਨਾਂਗੇ।